ਅੱਜ ਆਪਾਂ ਜਿਹੜੀ ਗੱਲ ਕਰਾਂਗੇ, ਉਹ ਉਦਾਹਰਨ ਇਹਦੇ ਵਿੱਚ ਦੋ ਸ਼ੇਰਾਂ ਦੀ ਲਈ ਗਈ ਹੈ, ਪਰ ਅਸਲ ਵਿੱਚ ਇਹਦਾ ਜਿਹੜਾ ਸਿੱਟਾ ਹੈ, ਉਹ ਦੋ ਅਣਖੀ ਤੇ ਕਿਰਦਾਰ ਵਾਲੇ ਇਨਸਾਨਾਂ ਦਾ ਹੈ। ਦੋਵੇਂ ਸ਼ੇਰ ਜਿਹੜੇ ਆ, ਉਹ ਕਿਸੇ ਟਾਈਮ ਆਪਸ ਵਿੱਚ ਦੋਸਤ ਹੁੰਦੇ ਆ ਤੇ ਕਿਸੇ ਗੱਲ ਨੂੰ ਲੈ ਕੇ ਦੋਵਾਂ ਵਿੱਚ ਦੁਸ਼ਮਣੀ ਪੈ ਜਾਂਦੀ ਹੈ। ਬਹੁਤ ਸਾਲਾਂ ਤੱਕ ਉਹ ਇੱਕ ਦੂਜੇ ਨਾਲ ਮਿਲਦੇ ਨਹੀਂ, ਪਰ ਅਚਾਨਕ ਇੱਕ ਦਿਨ ਹੁੰਦਾ ਹੈ ਕਿ ਇੱਕ ਸ਼ੇਰ ਦੀ ਸ਼ੇਰਨੀ ਤੇ ਉਹਦਾ ਬੱਚਾ ਬੈਠੇ ਹੁੰਦੇ ਤੇ ਕੁੱਤਿਆਂ ਦਾ ਝੁੰਡ ਜਿਹੜਾ ਉਹਨਾਂ ਦੇ ਦੁਆਲੇ ਹੋ ਜਾਂਦਾ ਹੈ ਤੇ ਉਹਨਾਂ ਨੂੰ ਪਰੇਸ਼ਾਨ ਕਰਦਾ ਹੈ, ਉਹਨਾਂ 'ਤੇ ਹਮਲਾ ਕਰ ਦਿੰਦਾ ਹੈ। ਤੇ ਇਸ ਬਾਰੇ ਦੂਸਰੇ ਸ਼ੇਰ ਨੂੰ, ਜਿਹੜਾ ਕਿ ਉਸ ਸ਼ੇਰ ਦਾ ਦੁਸ਼ਮਣ ਹੁੰਦਾ ਹੈ, ਉਹਨੂੰ ਪਤਾ ਲੱਗਦਾ ਹੈ ਤੇ ਉਹ ਮਦਦ ਵਾਸਤੇ ਆ ਜਾਂਦਾ ਹੈ। ਤੇ ਇੰਨੀ ਦੇਰ ਨੂੰ ਜਿਸ ਸ਼ੇਰ ਦਾ ਬੱਚਾ ਤੇ ਉਹਦੀ ਸ਼ੇਰਨੀ ਹੁੰਦੀ, ਉਹ ਵੀ ਆ ਜਾਂਦਾ। ਦੋਵੇਂ ਰਲ ਕੇ ਉਹਨੂੰ, ਕੁੱਤਿਆਂ ਨੂੰ, ਝੁੰਡ ਨੂੰ ਜਿਹੜਾ ਉਹ ਭਜਾ ਦਿੰਦੇ ਨੇ। ਤੇ ਇਸ ਤੋਂ ਬਾਅਦ ਸ਼ੇਰ ਦਾ ਬੱਚਾ ਆਪਣੇ ਪਿਤਾ ਨੂੰ ਪੁੱਛਦਾ ਹੈ ਕਿ ਪਿਤਾ ਜੀ, ਜਿਸ ਸ਼ੇਰ ਅੰਕਲ ਨੇ ਸਾਡੀ ਮਦਦ ਕੀਤੀ ਹੈ, ਇਸ ਨੂੰ ਤਾਂ ਆਪਾਂ ਕਦੇ ਬੁਲਾਇਆ ਨਹੀਂ, ਇਹ ਤਾਂ ਦੁਸ਼ਮਣ ਹੈ ਤੁਹਾਡਾ। ਪਰ ਉਸ ਦਾ ਜਿਹੜਾ ਸ਼ੇਰ ਦਾ ਜਵਾਬ ਸੀ, ਉਹ ਬਹੁਤ ਖੂਬਸੂਰਤ ਸੀ। ਉਹ ਕਹਿੰਦਾ ਕਿ ਦੁਸ਼ਮਣੀ ਬਿਨਾਂ ਸ਼ੱਕ ਲੱਖ ਹੋਵੇ ਜਾਂ ਭਰਾਵਾਂ ਵਿੱਚ ਆਪਸੀ ਕਿੰਨੀ ਵੀ ਦੂਰੀ ਹੋਵੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਕੁੱਤਾ ਬਿੱਲਾ ਕੋਈ ਆ ਕੇ ਜਾਂ ਤੀਸਰਾ ਬੰਦਾ ਆ ਕੇ ਸਾਡੀ ਫੁੱਟ ਦਾ ਜਾਂ ਸਾਡੀ ਦੁਸ਼ਮਣੀ ਦਾ ਫਾਇਦਾ ਚੁੱਕ ਜਾਵੇ ਤੇ ਸਾਡੇ ਪਰਿਵਾਰਾਂ 'ਤੇ ਹਮਲਾ ਕਰੇ। ਇਸ ਲਈ ਜਦੋਂ ਵੀ ਕਿਸੇ ਨਾਲ ਦੋਸਤੀ ਕਰੋ ਤਾਂ ਇਸ ਹੱਦ ਤੱਕ ਕਰੋ ਕਿ ਭਾਵੇਂ ਤੁਸੀਂ ਆਪਸ ਵਿੱਚ ਬਾਅਦ ਵਿੱਚ ਬੋਲੋ ਚਾਹੇ ਨਾ ਬੋਲੋ, ਲੇਕਿਨ ਕੋਈ ਤੀਸਰਾ ਬੰਦਾ ਤੁਹਾਡਾ ਉਸ ਦੀ ਦੂਰੀ ਦਾ ਜਿਹੜਾ ਉਹ ਫਾਇਦਾ ਨਾ ਚੁੱਕ ਸਕੇ।